ਯੂਹੰਨਾ ਦਾ 17। ਇੱਥੇ ਕੀ ਲਿਖਿਆ? ਕਹਿੰਦਾ ਯਿਸ਼ੂ ਆਪਣੇ ਆਪ ਲਈ ਪ੍ਰਾਰਥਨਾ ਕਰਦਾ ਹੈ। ਹਾਲੇਲੂਇਆ। ਕਿਹਦੇ ਲਈ ਕਰਦਾ Yesu prathna? ਆਪਣੇ ਆਪ ਲਈ। ਹਾਲੇਲੂਇਆ। ਕਹਿੰਦਾ ਯਿਸ਼ੂ ਨੇ ਗੱਲਾਂ ਆਖੀਆਂ ਅਤੇ ਆਪਣੀਆਂ ਅੱਖਾਂ ਆਕਾਸ਼ ਵੱਲ ਚੁੱਕ ਕੇ ਕਿਹਾ, ਹੇ ਪਿਤਾ, ਘੜੀ ਆ ਪਹੁੰਚੀ ਹੈ, ਆਪਣੇ ਪੁੱਤਰ ਦੀ ਵਡਿਆਈ ਕਰ ਤਾਂ ਜੋ ਪੁੱਤਰ ਤੇਰੀ ਵਡਿਆਈ ਕਰੇ। ਹਾਲੇਲੂਇਆ। ਕੀ ਕਿਹਾ ਪਰਮੇਸ਼ਰ ਨੇ? ਅੱਖਾਂ ਚੁੱਕ ਕੇ ਕਿੱਥੇ? ਆਕਾਸ਼ ਵੱਲ। ਆਪਾਂ ਵੀ ਕਿੱਥੇ ਜਦੋਂ ਪ੍ਰਾਰਥਨਾ ਕਰਦੇ ਕਿੱਥੇ ਮੂੰਹ ਚੁੱਕਦੇ ਹੁੰਦੇ ਆ? ਉੱਪਰ ਨੂੰ ਚੁੱਕਦੇ ਨੇ। ਆਪਾਂ ਨੂੰ ਪਤਾ ਹੈ ਆਪਣਾ ਪਰਮੇਸ਼ਰ ਕਿੱਥੇ ਬੈਠਾ ਵੈ? ਆਕਾਸ਼ ਤੇ। ਸਿੰਘਾਸਨ ਉਹਦਾ ਕਿੱਥੇ ਲੱਗਿਆ ਵੈ? ਆਕਾਸ਼ ਦੇ ਵਿੱਚ। ਹਾਲੇਲੂਇਆ। ਕਹਿੰਦਾ ਜਿਵੇਂ ਤੂੰ ਉਹਨੂੰ ਸਾਰੇ ਸਰੀਰਾਂ ਉੱਤੇ ਅਖਤਿਆਰ ਬਖਸ਼ਿਆ ਕਿ ਉਹਨਾਂ ਸਭਨਾਂ ਨੂੰ ਜੋ ਤੂੰ ਉਹਨਾਂ ਨੂੰ ਦਿੱਤੇ ਹਨ ਸਦੀਪਕ ਜਿਉਣ ਦੇਵੇਂ। ਹਾਲੇਲੂਇਆ। ਕੀ ਕਿਹਾ ਪ੍ਰਭੂ ਯਿਸ਼ੂ ਨੇ ਪਰਮੇਸ਼ਰ ਦੇ ਅੱਗੇ? ਜਿਵੇਂ ਤੂੰ ਸਾਰੇ ਸਰੀਰਾਂ ਉੱਤੇ, ਹਾਲੇਲੂਇਆ, ਕਹਿੰਦਾ ਸਭਨਾਂ ਨੂੰ ਕਿਵੇਂ ਕੀ ਕੀਤਾ? ਸਰੀਰਾਂ ਉੱਤੇ ਅਖਤਿਆਰ ਬਖਸ਼ਿਆ, ਉਹਨਾਂ ਸਭਨਾਂ ਨੂੰ ਜਿਹੜੇ ਤੂੰ ਉਹਨੂੰ ਦਿੱਤੇ ਹਨ ਸਦੀਪਕ ਜਿਉਣ ਦੇਵੇਂ। ਹਾਲੇਲੂਇਆ। ਸਦਾ ਤੱਕ ਦਾ ਜੀਵਨ ਜਿਉਣ ਦਾ ਹੱਕ ਦਿੱਤਾ। ਹਾਲੇਲੂਇਆ। ਸੱਚਮੁੱਚ ਜਿਹੜੇ ਪਰਮੇਸ਼ਰ ਚ ਆ ਗਏ ਉਹ ਬਿਮਾਰੀ ਬਮੂਰੀ ਤੋਂ ਨਾ ਡਰਿਆ ਕਰੋ। ਹਾਲੇਲੂਇਆ। ਉਮਰ ਆਪਾਂ ਸੰਨ ਵਿਚਾਲਿਓ ਨਹੀਂ ਜਾਂਦੇ, ਉਮਰ ਭੋਗ ਕੇ ਜਾਵਾਂਗੇ ਜਿੰਨੀ ਪਰਮੇਸ਼ਰ ਨੇ ਲਿਖੀ ਹੈ। ਹਾਲੇਲੂਇਆ। ਕਹਿੰਦਾ ਅਤੇ ਸਦੀਪਕ ਜਿਉਣ ਇਹ ਹੈ ਕਿ ਉਹ ਤੈਨੂੰ ਜੋ ਸੱਚਾ ਪਰਮੇਸ਼ਰ ਹੈ ਅਤੇ ਯਿਸੂ ਮਸੀਹ ਨੂੰ ਜਿਸ ਨੂੰ ਤੂੰ ਘੱਲਿਆ ਜਾਣਨ। ਹਾਲੇਲੂਇਆ। ਆਪਾਂ ਕੀ ਕਰਦੇ ਹਾਂ? ਆਪਾਂ ਪ੍ਰਭੂ ਯਿਸੂ ਨੂੰ ਜਾਣਦੇ ਹਾਂ। ਹਾਲੇਲੂਇਆ। ਪ੍ਰਭੂ ਯਿਸੂ ਨੂੰ ਕਿਹਨੇ ਭੇਜਿਆ? ਪਰਮੇਸ਼ਰ ਨੇ ਭੇਜਿਆ। ਕਾਹਤੋਂ ਭੇਜਿਆ? ਧਰਤੀ ਤੇ ਜਦੋਂ ਬਾਹਲਾ ਕੀ ਹੋ ਗਿਆ ਸੀ? ਪਾਪ ਹੋ ਗਿਆ ਸੀ। ਪਾਪ ਤਾਂ ਹੁਣ ਵੀ ਬਹੁਤ ਹੋਈ ਜਾਂਦਾ। ਹਾਲੇਲੂਇਆ। ਉਦੋਂ ਵੀ ਇੰਨਾ ਹੀ ਹੁੰਦਾ, ਉਦੋਂ ਜ਼ਿਆਦਾ ਹੀ ਇੱਦੋਂ ਹੁੰਦਾ ਹੋਊਗਾ। ਹਾਲੇਲੂਇਆ। ਤਾਂ ਉਹਨੇ ਆਪਦੇ ਪੁੱਤਰ ਨੂੰ ਭੇਜਿਆ ਆਪਣੇ ਸਰੂਪ ਤੇ ਬਣਾ ਕੇ, ਮਨੁੱਖਾਂ ਦੇ ਸਰੂਪ ਤੇ ਬਣਾ ਕੇ। ਹਾਲੇਲੂਇਆ। ਕਹਿੰਦਾ ਜਿਹੜਾ ਕੰਮ ਤੂੰ ਮੈਨੂੰ ਕਰਨ ਲਈ ਦਿੱਤਾ ਸੀ ਉਹ ਪੂਰਾ ਕਰਕੇ ਮੈਂ ਧਰਤੀ ਉੱਤੇ ਤੇਰੀ ਵਡਿਆਈ ਕੀਤੀ। ਹਾਲੇਲੂਇਆ। ਪ੍ਰਭੂ ਯਿਸੂ ਨੂੰ ਜੋ ਸੇਵਾ ਲਾਈ ਸੀ ਪਰਮੇਸ਼ਰ ਨੇ, ਉਹ ਪੂਰੀ ਉਹਨੇ ਕੀਤੀ। ਕਹਿੰਦਾ ਮੈਂ ਉਹ ਪੂਰੀ ਕੀਤੀ ਆਪਦੀ, ਜਿਹੜੀ ਕਹਿੰਦਾ ਤੂੰ ਮੈਨੂੰ ਸੇਵਾ ਦਿੱਤੀ ਸੀ, ਕੰਮ ਕਰਨ ਲਈ ਭੇਜਿਆ ਸੀ, ਰੂਹਾਂ ਬਚਾਉਣ ਲਈ, ਆਪਣੇ ਪਾਪਾਂ ਦੀ ਖਾਤਰ ਪਾਪ ਆਪਾਂ ਕੀਤੇ ਤੇ ਭੁਗਤੇ ਉਹਨੇ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਸੱਚਮੁੱਚ ਪ੍ਰਭੂ ਕੋਈ ਕਿਸੇ ਦੇ ਪਿੱਛੇ ਮਰਦਾ ਵੈ? ਨਹੀਂ ਮਰਦਾ ਗਾ। ਪ੍ਰਭੂ ਆਪਣੇ ਪਾਪੀਆਂ ਦੇ ਪਿੱਛੇ ਮਰਿਆ। ਹਾਲੇਲੂਇਆ। ਕਹਿੰਦਾ ਹੁਣ ਹੇ ਪਿਤਾ, ਤੂੰ ਆਪਣੀ ਸੰਗਤ ਦੀ ਉਸ ਵਡਿਆਈ ਨਾਲ ਜੋ ਮੈਂ ਜਗਤ ਦੇ ਹੋਣ ਤੋਂ ਅੱਗੋਂ ਹੀ ਤੇਰੇ ਨਾਲ ਰੱਖਦਾ ਸਾਂ, ਮੇਰੀ ਵਡਿਆਈ ਪ੍ਰਗਟ ਕਰ। ਹਾਲੇਲੂਇਆ। ਕੀ ਕਿ ਆਪਣੀ ਸੰਗਤ ਦੀ ਉਸ ਵਡਿਆਈ ਨਾਲ ਆਪਾਂ ਕਿਹਦੀ ਵਡਿਆਈ ਕਰਕੇ ਹਟੇ? ਕਿਸੇ ਇਨਸਾਨ ਦੀ? ਪਰਮੇਸ਼ਰ ਦੀ ਵਡਿਆਈ ਕੀਤੀ ਹੈ, ਪ੍ਰਭੂ ਯਿਸੂ ਦੀ ਵਡਿਆਈ ਕੀਤੀ ਹੈ। ਹਾਲੇਲੂਇਆ। ਉਹ ਕਹਿੰਦਾ ਜਿਹੜੇ ਮੈਨੂੰ ਜਾਣਦੇ ਹੈ, ਸੱਚਮੁੱਚ ਕਹਿੰਦਾ ਮੈਂ ਉਹਨਾਂ ਦੇ ਨਾਲ ਹੀ ਹਾਂ। ਹਾਲੇਲੂਇਆ।
ਆਪਣੇ ਅੰਗ ਸੰਗ ਰਹਿੰਦਾ ਪ੍ਰਭੂ ਯਿਸੂ। ਸਾਰੀ ਦੁਨੀਆ ਤਾਂ ਨਹੀਂ ਜਾਣਦੀ, ਆਪਾਂ ਹੀ ਜਾਣਦੇ ਹਾਂ ਜਿਹਨੂੰ ਚੁਣਦਾ ਉਹ। ਹਾਲੇਲੂਇਆ। ਆਪਾਂ ਨੂੰ ਪਤਾ ਪ੍ਰਭੂ ਯਿਸੂ ਕਿੱਡੇ ਕਿੱਡੇ ਕੰਮ ਕਰਦਾ ਸੀ, ਹੁਣ ਵੀ ਕਰੀ ਜਾਂਦਾ। ਹਾਲੇਲੂਇਆ।